ਆਊਗਾ, ਆਊਗਾ, ਮੇਰਾ ਪੁੱਤ ਤਾਂ ਆਊਗਾ, ਜ਼ਰੂਰ ਆਊਗਾ, ਆਊਗਾ, ਮੈਨੂੰ ਲੱਗਦਾ ਇੱਧਰੋਂ ਆਊਗਾ। ਬੇਬੇ, ਚਾਹ ਪੀ ਲੈ ਬੇਬੇ। ਹਾਏ ਹਾਏ, ਕੀ ਹੋ ਗਿਆ ਬੇਬੇ ਨੂੰ? ਹਾਏ। ਪੁੱਤ, ਅਸੀਂ ਤਾਂ ਨਾ ਸਾਰਾ ਕੁਝ ਵੇਚ ਵੱਟ ਕੇ ਤੇਰੇ ਬਾਹਰ ਜਾਣ ਤੇ ਲਾਤਾ। ਉੱਥੇ ਮਨ ਲਾ ਕੇ ਕੰਮ ਕਰੀ। ਉੱਥੇ ਜਾ ਕੇ ਪੁੱਤ ਸਾਨੂੰ ਭੁੱਲ ਨਾ ਜਾਈ, ਫੋਨ ਕਰ ਲਿਆ ਕਰੀ। ਤੇਰੇ ਜਿੱਦ ਨੇ ਹਰਾਤਾ ਸਾਨੂੰ। ਊਂ ਤਾਂ ਪੁੱਤ ਮੇਰਾ ਜਮਾਂ ਜੀ ਨਹੀਂ ਕਰਦਾ ਤੈਨੂੰ ਭੇਜਣ ਨੂੰ। ਸਾਡੇ ਕੋਲੇ ਤਾਂ ਇੱਥੋਂ ਬਿਨਾਂ ਕੀ ਰਹਿ ਜਾਊਗਾ ਹੈ? ਉੱਥੇ ਜਾ ਕੇ ਭੁੱਲ ਨਾ ਜਾਈ ਸਾਨੂੰ।
ਨਹੀਂ ਮੰਮੀ, ਰੋ ਨਾ ਤੂੰ। ਮੈਂ ਉੱਥੇ ਜਾ ਕੇ ਮਨ ਲਾ ਕੇ ਕੰਮ ਕਰੂੰਗਾ, ਨਾਲੇ ਤੁਹਾਨੂੰ ਪੈਸੇ ਭੇਜਿਆ ਕਰੂੰ। ਤੂੰ ਬੇਬੇ ਦਾ ਖਿਆਲ ਰੱਖੀ, ਛੇਤੀ ਮੁੜ ਆਊਂਗਾ ਮੈਂ।
ਕੋਈ ਨਾ ਪੁੱਤ, ਬੇਬੇ ਦਾ ਖਿਆਲ ਰੱਖੂੰਗੀ ਮੈਂ।
ਚੱਲ ਬਈ ਚੱਲੀਏ, ਕਿਤੇ ਲੇਟ ਨਾ ਹੋ ਜਾਈਏ ਫਿਰ। ਚਲੋ ਮਾਤਾ, ਕੋਈ ਗੱਲ ਨਹੀਂ, ਤੁਸੀਂ ਰੋ ਨਾ। ਆਪਦੇ ਕੰਮ ਚੱਲਿਆਗਾ ਬਾਹਰ, ਜ਼ਿੰਦਗੀ ਬਣਾਉਣ ਜਾਂਦਾ ਆਪਦੀ। ਤੁਸੀਂ ਰੋ ਨਾ, ਛੇਤੀ ਮੁੜ ਆਊਗਾ। ਵੀਡੀਓ ਕਾਲ ਤੇ ਗੱਲਾਂ ਕਰ ਲਿਆ ਕਰਿਓ ਰੋਜ਼ ਚ।
ਚੱਲ ਮੈਨੂੰ ਫਿਰ ਚੱਲਦੇ ਆਂ।
ਮੈਂ ਗੋਗੀ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਮੈਂ ਤੈਨੂੰ ਹੁਣ ਵੀ ਕਹਿਨੀ ਆ ਪੁੱਤ, ਸਾਡਾ ਕੁਛ ਨਹੀਂ ਬਣਨਾ ਦੋਨਾਂ ਦਾ।
ਬੇਬੇ, ਤੂੰ ਐ ਨਾ ਕਰ, ਮੈਂ ਛੇਤੀ ਮੁੜ ਆਊਂਗਾ, ਕੰਮ ਕਰਨ ਹੀ ਜਾਨਾ ਮੈਂ ਉੱਥੇ।
ਚੰਗਾ, ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਆ ਜੀ।
ਨਹੀਂ ਨਹੀਂ ਬੇਬੇ, ਤੂੰ ਰੋਨੀ ਕਿਉਂ ਐ? ਆ ਜਾਊਂਗਾ ਮੈਂ, ਟੈਨਸ਼ਨ ਨਾ ਲੈ। ਬੇਬੇ, ਤੂੰ ਰੋ ਨਾ, ਕੋਈ ਨਹੀਂ ਹੁੰਦਾ ਤੈਨੂੰ। ਐ ਤਾਂ ਮੈਥੋਂ ਜਾਏ ਨਹੀਂ ਜਾਣਾ।
ਚੱਲ ਬਈ, ਮੈਂ ਸਮਾਨ ਰੱਖਦਾ, ਤੂੰ ਆ ਜਾ।
ਚੰਗਾ ਬੇਬੇ, ਟੈਨਸ਼ਨ ਨਾ ਲੈ ਤੂੰ। ਜਦੋਂ ਮੈਂ ਵਿਹਲਾ ਹੋਇਆ ਕਰੂੰਗਾ, ਫੋਨ ਲਾ ਲਿਆ ਕਰੂੰਗਾ। ਚੰਗਾ ਚੰਗਾ ਮੰਮੀ।
ਜਾ ਕੇ ਪਹੁੰਚ ਕੇ ਫੋਨ ਕਰ।
ਹਾਂ ਹਾਂ, ਕਰ ਦੂੰਗਾ ਮੈਂ।
ਨਾਲੇ ਖਾਣ ਪੀਣ ਦਾ ਤਾਂ ਧਿਆਨ ਰੱਖਿਆ ਕਰੀ।
ਕੋਈ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਜੇ ਤੂੰ ਰੋਕ ਲੈਂਦੀ, ਰੁਕ ਜਾਂਦਾ ਪਹਿਲਾਂ ਤੂੰ। ਹੁਣ ਘਰ ਖਾਣ ਨੂੰ ਆਇਆ ਕਰੂਗਾ ਸਾਰਾ ਦਿਨ, ਕੌਣ ਹੈ ਘਰੇ?
ਬੇਬੇ, ਆਪਾਂ ਤਾਂ ਪਤਾ ਨਹੀਂ ਪੰਜ ਸਾਲ ਆ, ਪਤਾ ਨਹੀਂ ਦਸ ਸਾਲ ਆ, ਉਹਨੇ ਆਪਣੇ ਚ ਹੀ ਉਲਝਿਆ ਰਹਿਣਾ ਸੀ। ਇੱਧਰ ਤਾਂ ਦੇਖ ਨੌਕਰੀਆਂ ਨਹੀਂ ਮਿਲਦੀਆਂ, ਉਧਰੋਂ ਕੋਈ ਖਬਰ ਹੈ ਵਧੀਆ ਕੰਮ ਮਿਲ ਜੇ ਮੁੰਡੇ ਨੂੰ, ਉਹਦੀ ਸਾਰੀ ਜ਼ਿੰਦਗੀ ਪਈ ਹੈ।
ਸੱਚਾ ਪਾਤਸ਼ਾਹ, ਮੇਰੇ ਪੋਤੇ ਨੂੰ ਜਾਣ ਸਾਰ ਕੰਮ ਮਿਲ ਜੇ, ਸ਼ੁਕਰਾਨਾ ਉਹਦਾ ਹੈ। ਊਂ ਤਾਂ ਅਮ, ਕਹਿਣ ਨੂੰ ਕੀ ਕਹਿਣਾ ਹੈ, ਹੌਲ ਪੈਂਦੇ ਨੇ।
ਤੇਰੇ ਹੌਸਲੇ ਨਾਲ ਤਾਂ ਬੇਬੇ ਮੈਂ ਉਹਨੂੰ ਤੋਰਿਆ ਹੈਗਾ ਵੀ ਚੱਲ ਤੂੰ ਮੇਰੇ ਕੋਲ ਹੈਗੀ ਹੈਗੀ। ਹੁਣ ਤੂੰ ਨਾ ਬਲੱਡ ਘਟਾ ਲਈ, ਚੰਗਾ? ਮੈਂ ਚਾਹ ਕਰਕੇ ਲਿਆਉਣੀ ਆ ਤੈਨੂੰ ਥੋੜੀ ਜਿਹੀ।
ਕਰ ਲਿਆ। ਇਹ ਸੱਚੇ ਪਾਤਸ਼ਾਹ ਤੰਦਰੁਸਤੀ।
ਗੋਗੀ ਦਾ ਫੋਨ ਹੈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਠਾਕ ਪਹੁੰਚ ਗਿਆ?
ਹਾਂ, ਵਧੀਆ ਪਹੁੰਚ ਗਿਆ।
ਚੱਲ ਸ਼ੁਕਰ ਹੈ ਰੱਬ ਦਾ, ਜੀ ਲਾ ਕੇ ਕੰਮ ਕਰੀ ਪੁੱਤ। ਮੇਰਾ ਤਾਂ ਹਾਂ, ਮੈਂ ਤਾਂ ਠੀਕ ਠਾਕ ਆ।
ਹਾਂ, ਤੁਸੀਂ ਠੀਕ ਹੋ? ਬੇਬੇ?
ਉਹ ਵੀ ਠੀਕ ਹੈਗੀ। ਸਾਡਾ ਤਾਂ ਪੁੱਤ ਕੱਲ ਦਾ ਕਿਤੇ ਜੀ ਨਹੀਂ ਲੱਗਦਾ ਹੈਗਾ, ਘਰ ਖਾਣ ਨੂੰ ਆਉਂਦਾ ਹੈਗਾ, ਸਾਰੀ ਰਾਤ ਨੀਂਦ ਨਹੀਂ ਆਈ।
ਮੰਮੀ, ਰੋ ਨਾ ਤੂੰ, ਮੈਂ ਠੀਕ ਆਂਗਾ। ਤੂੰ ਬੇਬੇ ਦਾ ਤੇ ਆਪਦਾ ਖਿਆਲ ਰੱਖੀ। ਚੱਲ ਠੀਕ ਆ ਮੰਮੀ, ਮੈਂ ਨਾ ਕੰਮ ਲੱਭਦਾਗਾ। Hey man, what are you doing here? ਮੇਰਾ ਦੋਸਤ ਖੜਾ ਹੈਗਾ। Let's go. ਅਸੀਂ ਜਾਂਦੇ ਆਂਗੇ ਕੰਮ ਲੱਭਣ।
ਚੰਗਾ ਪੁੱਤ, ਜੀ ਲਾ ਕੇ ਰਹੀਂ, ਚੰਗਾ।
ਠੀਕ ਹੈ, ਠੀਕ ਹੈ ਮੰਮੀ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਚਲ ਮੈਂ ਨਾਲ ਤਾਂ ਬੇਬੇ ਨੂੰ ਦੱਸਦੀ ਆ ਵੀ ਫੋਨ ਆ ਗਿਆ ਤੀ, ਨਾਲ ਮੈਂ ਕੋਈ ਕੰਮ ਕਰਦੀ ਆ।
ਛਿੰਦਰੇ, ਛਿੰਦਰੇ।
ਹਾਂ ਭੈਣੇ, ਨੰਗਿਆ ਆ ਜਾ।
ਹੋਰ ਭੈਣੇ, ਪੈ ਜੇ ਗਈ ਹੈ?
ਹੋਰ ਕੰਮ ਧੰਦਾ ਜਿਹਾ ਕਰ ਕਰਕੇ ਬਸ ਪੈ ਗਈ।
ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ।
ਗੋਗੀ ਗਿਆ?
ਹਾਂ, ਉਹ ਕੱਲ ਵਗ ਗਿਆ ਤੀ ਭੈਣੇ।
ਅੱਛਾ, ਪਹੁੰਚ ਗਿਆ ਠੀਕ ਠਾਕ?
ਹਾਂ, ਠੀਕ ਠਾਕ ਪਹੁੰਚ ਗਿਆ, ਆ ਗਿਆ ਤੀ ਫੋਨ ਉਹਦਾ।
ਭੈਣੇ, ਮੇਰਾ ਮੁੰਡਾ ਵੀ ਕਹਿੰਦਾ ਸੀਗਾ ਵੀ ਮੈਂ ਬਾਹਰ ਜਾਣਾਗਾ, ਮੈਂ ਤਾਂ ਉਹਨੂੰ ਜਾਣ ਨਹੀਂ ਦਿੱਤਾ ਵੀ ਬਾਹਰ ਜਾ ਕੇ ਵਿਗੜ ਜੂਗਾ, ਉੱਥੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਨੇ।
ਨਾ ਭੈਣੇ, ਮੇਰਾ ਗੋਗੀ ਤਾਂ ਬਾਹਲਾ ਸਿਆਣਾ ਹੈਗਾ, ਉਹਨੂੰ ਪਤਾ ਵੀ ਮੇਰੀ ਮਾਂ ਨੇ ਕਿਵੇਂ ਔਖਾ ਨਾਲ ਪਾਲਿਆ ਹੈ।
ਭੈਣੇ, ਦੇ ਜਵਾਕ ਨੇ ਵਿਗੜਨਾ ਹੋਵੇ ਨਾ, ਉਹ ਔਖ ਸੌਖ ਨਹੀਂ ਦੇਖਦੀ, ਉਹ ਤਾਂ ਵਿਗੜੀ ਜਾਂਦੇ ਨੇ। ਕਈ ਤਾਂ ਭੈਣੇ ਜਵਾਕ ਮੁੜਦੀ ਨਹੀਂਗੇ, ਮਾਂ ਪਿਓ ਨਾ ਡਿੱਗਦੇ ਡਿੱਗਦੇ ਹੀ ਮਰ ਜਾਂਦੇ ਆ।
ਨਹੀਂ ਭੈਣੇ, ਮੇਰਾ ਪੁੱਤ ਤਾਂ ਕਹਿ ਕੇ ਹੀ ਗਿਆ ਹੈਗਾ ਵੀ ਮੈਂ ਛੇਤੀ ਆ ਜਾਊਂਗਾ ਵਾਪਸ।
ਤੈਨੂੰ ਸਾਰੀ ਉਮਰ ਲੰਘ ਗਈ, ਧੌਲਾ ਝਾਟਾ ਤੇਰੇ ਸਿਰ ਤੇ ਆਉਣ ਵਾਲਾ ਹੈ, ਤੈਨੂੰ ਅਕਲ ਹੈਗੀ ਹੈ ਹੈਂ ਬੋਲਣ ਦੀ? ਇਹਨੇ ਮਸਾਂ ਜਵਾਕ ਢਿੱਡ ਬੰਨ ਕੇ ਤੋਰਿਆਗਾ, ਤੈਨੂੰ ਹੌਸਲਾ ਤਾਂ ਕੀ ਦੇਣਾ ਸੀ, ਇਹਨੂੰ ਆ ਕੇ ਪੁੱਠੀਆਂ ਸਿੱਧੀਆਂ ਲਾਉਣ ਲੱਗ ਗਈ। ਤੂੰ ਐਂ ਕਹਿ ਵੀ ਕੋਈ ਨਹੀਂ ਭੈਣੇ, ਜਵਾਕ ਤੇਰਾ ਕਮਾਈ ਕਰਕੇ ਲਿਆਊ, ਸੋਨੂੰ ਖਾਣੋਂ ਬਾਹਰ ਕਰ ਦੂਗਾ। ਤੂੰ ਐਈਆਂ ਜਿਹੀਆਂ ਗੱਲਾਂ ਕਰਦਾ, ਤੂੰ ਇਹਦਾ ਮਨ ਤੋੜਦੀ ਐ। ਅਸੀਂ ਦੋਨੇ ਜਾਣੀਆਂ, ਸਾਡੇ 'ਚ ਹੌਸਲਾ ਦੇਣ ਵਾਲਾ ਕੌਣ ਆ, ਦੱਸਗਾ ਮੈਨੂੰ?
ਬੇਬੇ, ਤੂੰ ਤਾਂ ਮੇਰੇ ਤੇ ਊਈਂ ਭੜਕ ਗਈ, ਮੈਂ ਤਾਂ ਸੋਚਤੀ ਗੱਲਾਂ ਕਰਦੀ ਸੀ ਵੀ ਜਵਾਕ ਉੱਥੇ ਜਾ ਕੇ ਵਿਗੜ ਜਾਂਦੇ ਆ।
ਇਹ ਲੋਕਾਂ ਦੇ ਜਵਾਕ ਹੀ ਵਿਗੜਦੇ ਨੇ, ਸਾਡਾ ਮੁੰਡਾ ਨਹੀਂ ਵਿਗੜਦਾ। ਸਾਡਾ ਥੋੜਾ ਜਿਹਾ ਔਖ ਦੇਖ ਕੇ ਗਿਆਗਾ ਸਾਨੂੰ ਦੋਨਾਂ ਸੱਸ ਨੂੰਹਾਂ ਨੂੰ ਛੱਡ ਕੇ, ਹੈਂ ਇਹ ਹੋਰ ਹੀ ਨੇਗੇ। ਤੂੰ ਇਹ ਗੱਲਾਂ 'ਚ ਤਾਂ ਆਏ ਹੀ ਨਾ ਕਰ, ਐਵੇਂ ਪਕਾਈ ਹੀ ਨਾ ਕਰਿਆ ਕਰੋ। ਬੁੜੀ ਕੋਲੇ ਬੁੜੀ ਨੂੰ ਤਲਾਸਾ ਦੇਣ ਦੀ ਸਕੀਮ ਸੋਚਿਆ ਕਰੋ, ਉਹੀ ਨਾ ਪਕਾਈ ਕਰ, ਮੈਂ ਤੈਨੂੰ ਦੱਸਾਂ।
ਚੰਗਾ ਭੈਣੇ, ਮੈਂ ਤਾਂ ਜਾਣੀ ਆ, ਬੇਬੇ ਤਾਂ ਮੇਰੇ ਤੇ ਊਈਂ ਭੜਕ ਜਾਂਦੀ ਆ, ਮੈਨੂੰ ਤਾਂ ਦੇਖ ਕੇ ਊਈਂ ਬਲੱਡ ਵਧਾ ਲੈਂਦੀ ਆ।
ਉਹ ਤਾਂ ਉਹੀ ਮੱਚੀ ਪਈ ਐ, ਹੈਂ ਵੀ ਗੋਗੀ ਟੈਸਟ ਕੱਢ ਗਿਆ ਤੇ ਬਾਹਰਲਾ ਵੀ ਉਹ ਤਾਂ ਬਾਹਰ ਭੱਗ ਗਿਆ। ਇਹ ਤੈਨੂੰ ਪਤਾ ਨਹੀਂ ਰਾਜੀ ਨਹੀਂ ਹੈਗੀ, ਕਿਹੜਾ ਇਹਦਾ ਮੁੰਡਾ ਜਾਂਦਾ, ਕਿਹੜਾ ਕੁੜੀ ਜਾਂਦੀ ਹੈ ਇਹਦੀ ਬਾਹਰ। ਗੱਲ ਤਾਂ ਵਿੱਚੋਂ ਆ ਹੈਗੀ, ਇਹਦੇ ਮੁੰਡੇ ਤੋਂ ਤਾਂ ਟੈਸਟ ਪਾਸ ਨਹੀਂ ਹੋਇਆ, ਜਾਣ ਕੇ ਬਣਾ ਲਿਆ, ਮੈਂ ਤਾਂ ਤੋਰਦੀ ਨਹੀਂ ਤੋਰਦੀ ਨਹੀਂ, ਗੱਲ ਬਣਾ ਲੈਂਦੀ ਇਹ। ਇਹਦਾ ਕੌਡੀ ਕੋਲੋਂ ਮੱਚਿਆ ਪਿਆ ਹੁਣ।
ਚੱਲ ਬੇਬੇ, ਤੂੰ ਹੀ ਨਾ ਔਖੀ ਹੋਇਆ ਕਰ ਉਹਦੇ ਤੇ, ਜੇ ਆਪਣੇ ਘਰੇ ਆ ਜਾਂਦੀ ਆ।
ਹੁਣ ਮੰਗਰ ਕਿਉਂ ਨਾ ਪਵਾਂ ਛਿੰਦਰੇ? ਸੀਸਾਂ ਤਾਂ ਕੀ ਦੇਣੀਆਂ ਤੀਆਂ, ਇਹ ਤਾਂ ਪੁੱਠੀਆਂ ਸਿੱਧੀਆਂ ਤੂੰ ਲੂਤੀਆਂ ਬੋਤੀਆਂ ਲਾਉਣ ਲੱਗ ਗਈ ਤੇਰੇ ਆ ਕੇ। ਤੈਨੂੰ ਪਤਾ ਹੈ, ਢਿੱਡ ਤਾਂ ਆਪਣਾ ਚੱਲ ਚਾਹੇ ਜਵਾਕ ਕੰਮ ਕਰ ਨਹੀਂ ਗਏ, ਢਿੱਡ ਤਾਂ ਆਪਣਾ ਔਖਾ ਹੀ ਹੈਗਾ। ਵੀ ਇੱਕ ਜਵਾਕ ਤੇ ਉਹੀ ਬਾਹਰ ਤੋਰਤਾ। ਆ ਕੇ ਸੀਸਾਂ ਤਾਂ ਕੀ ਦੇਣੀਆਂ ਤੀਆਂ ਵੀ ਚੰਗਾ ਭਾਈ ਛਿੰਦਰੇ ਤੁਹਾਡਾ ਮੁੰਡਾ ਵਗ ਗਿਆ, ਸੱਚਾ ਪਾਤਸ਼ਾਹ ਉਹਨੂੰ ਤਰੱਕੀ ਬਖਸ਼ੇ। ਆ ਕੇ ਹੋਰ ਹੀ ਚੂਹੀਆਂ ਗੱਲਾਂ ਕਰਨ ਲੱਗ ਗਈ। ਲਿਆ ਪਾਣੀ ਦੀ ਘੁੱਟ ਲਿਆ, ਮੂੰਹ ਸੁੱਕ ਗਿਆ ਮੇਰਾ ਤਾਂ, ਉਹਦੇ ਨਾਲ ਪਕਾਈ ਕਰਦੀ ਦਾ।
ਲੈ ਵੇ ਪਾਣੀ।
ਉਹ ਬਾੜ ਆਇਆ, ਇੱਥੇ ਕੋਈ ਹੋਰ ਆ ਕੇ ਭੌਂਕੂ।
ਹਾਂ ਪੁੱਤ ਗੋਗੀ।
ਹੈਂ ਮੰਮੀ, ਤੈਨੂੰ ਕਿਵੇਂ ਪਤਾ ਲੱਗਿਆ ਵੀ ਮੇਰਾ ਨੰਬਰ ਇਹ?
ਆ ਵੱਡਾ ਸਾਰਾ ਨੰਬਰ ਪੁੱਤ ਤੇਰਾ ਹੀ ਹੈ, ਹੋਰ ਸਾਨੂੰ ਕਿਹਨੇ ਫੋਨ ਲਾਉਣਾ ਹੈ? ਤੈਂ ਲਾਉਣਾ ਹੈਗਾ।
ਅੱਛਾ, ਤੇ ਠੀਕ ਹੋ ਤੁਸੀਂ? ਬੇਬੇ ਕਿਵੇਂ ਐ?
ਸਾਰੇ ਠੀਕ ਨੇ ਪੁੱਤ, ਤੂੰ ਦੱਸ ਵੀ ਤੂੰ ਠੀਕ ਹੈਗਾ?
ਹਾਂ, ਮੈਂ ਤਾਂ ਠੀਕ ਹਾਂ।
ਕੋਲ ਗੋਗੀ ਦਾ ਫੋਨ ਆ ਗਿਆ।
ਹਾਂ ਬੇਬੇ, ਗੋਗੀ ਦਾ ਹੀ ਹੈ ਫੋਨ।
ਲਿਆ ਗੱਲ ਕਰਾਂਗਾ ਮੇਰੇ ਨਾਲ।
ਲੈ ਕਰ ਲੈ ਗੱਲ।
ਲਿਆ ਫੜਾ ਮੈਨੂੰ, ਮੈਂ ਗੱਲ ਕਰਾਂ। ਹੈਲੋ।
ਮੱਥਾ ਟੇਕਦਾ ਬੇਬੇ।
ਜਿਉਂਦਾ ਰਹਿ ਪੁੱਤ, ਮਹਾਰਾਜ ਵਾਲਾ ਦੇਵੇ ਤੈਨੂੰ, ਤਰੱਕੀ ਦੇਵੇ ਸੱਚਾ ਪਾਤਸ਼ਾਹ। ਕਿਵੇਂ ਐ?
ਠੀਕ ਆ ਬੇਬੇ, ਤੁਸੀਂ ਠੀਕ ਹੋ?
ਹਾਂ ਠੀਕ ਆਂਗੇ ਅਸੀਂ ਨਾ, ਤੂੰ ਦੱਸ ਮੈਨੂੰ ਕਿਵੇਂ ਐ?
ਮੈਂ ਤਾਂ ਠੀਕ ਆ ਬੇਬੇ, ਫਿਕਰ ਨਾ ਕਰਿਓ ਮੇਰਾ।
ਹੋਰ ਰੋਟੀ ਪਾਣੀ ਕਿਹੋ ਜਿਹਾ ਮਿਲਦਾ ਹੈ?
ਵਧੀਆ ਵਧੀਆ।
ਅੱਛਾ, ਹੋਰ ਕਿ ਕੰਮ ਤੇ ਕਦੋਂ ਕੁ ਜਾਣਾ ਕਿ ਕਦੋਂ ਆਉਣਾ ਹੈ?
ਹਾਂ, ਕੰਮ ਤੇ ਬਾਈ ਜਾਣਾ, ਤੜਕੇ ਅੱਠ ਨੇ ਆਉਣੇ ਆ। ਤੂੰ ਆਪਦਾ ਖਿਆਲ ਰੱਖਦੀ ਐ?
ਮੈਂ ਤਾਂ ਆਪਦਾ ਖਿਆਲ ਰੱਖਦਾ ਤਾਂ ਰੱਖਦਾ ਪੁੱਤ, ਸਾਂ ਤਾਂ ਤੇਰੇ ਕਨੀ ਦੇਖ ਦੇਖ ਜਿਉਂਦੇ ਆਂਗੇ। ਤੇ ਐਂ ਦੱਸ ਵੀ ਰੋਟੀ ਤੜਕੇ ਲੈ ਕੇ ਜਾਣਾ ਕਿ ਨਾਲ?
ਅੱਛਾ, ਖਾ ਕੇ ਵਗ ਜਾਣਾ ਬੇਬੇ ਉੱਥੇ, ਫਿਰ ਉੱਥੇ ਖਾ ਲੈਣੇ ਆਗੇ ਉੱਥੇ ਛੇਤੀ ਹੈ।
ਅੱਛਾ ਅੱਛਾ ਅੱਛਾ, ਹੋਰ ਵਧੀਆ ਵਧੀਆ ਕੰਮ ਮਿਲ ਗਿਆ ਹੈ?
ਹਾਂ ਹਾਂ, ਵਧੀਆ ਜਮਾ।
ਕੋਈ ਖਿਆਈ ਵਾਲਾ ਤਾਂ ਨਹੀਂ?
ਨਾ, ਇਹ ਮਾੜਾ ਮੋਟਾ ਤਾਂ ਔਖਾ ਹੋਣਾ ਹੀ ਪੈਂਦਾ ਫਿਰ ਬੇਬੇ।
ਐਂ ਤਾਂ ਫਿਰ ਹੁਣ ਆਪਣੀ ਖੇਤੀ ਤੇ ਕੰਮ ਕਿਹੜਾ ਔਖੇ ਨਹੀਂ ਹੁੰਦੇ। ਤੇ ਐਂ ਆ ਵੈਸੇ ਸਿਹਤ ਦਾ ਖਿਆਲ ਰੱਖੀ।
ਹਾਂ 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 ਠੀਕ ਆ ਬੇਬੇ, ਇਹ ਤੱਕ ਤਾਂ
ਆ ਚੰਗਾ ਜੂਸ ਜਾਸ ਪੀ ਲਿਆ ਕਰ ਠੰਡਾ ਠੁੰਡਾ।
ਪੀਨਾ ਹੁੰਦਾ।
ਸਾਡਾ ਫਿਕਰ ਨਾ ਕਰ ਗੋਗੀ।
ਹਾਂ ਬੇਬੇ।
ਹੈਂ, ਮੈਂ ਤੈਨੂੰ ਦੱਸਾਂ, ਅੱਜ ਤਾਂ ਤੰਦਰੁਸਤ ਆਂ, ਮੌਜ ਨਾਲ ਖਾ ਲੈਂਦੇ ਹਾਂ, ਪੀ ਲੈਂਦੇ ਹਾਂ, ਅੰਦਰ ਵੜ ਕੇ ਪੈ ਜਾਂਦੇ ਹਾਂ, ਬਾਹਰ ਲੈਂਦੇ ਹਾਂ ਡਾਹ। ਸਾਡਾ ਫਿਕਰ ਨਾ ਕਰ, ਮੈਂ ਅਜੇ ਨਹੀਂ ਮਰਦੀ ਹੈਗੀ, ਮੈਂ ਤੇਰਾ ਵਿਆਹ ਦੇਖ ਕੇ ਮਰੂੰਗੀ।
ਅੱਛਾ।
ਆਹੋ, ਪੜੋਤੇ ਖੜਿਆ ਕੇ ਸਮਾਰ ਕੇ ਲੈ ਕੁੜੇ, ਕਰ ਵੀਰ ਗੱਲ ਹੁਣ, ਕਹਾ ਉਹਨੇ ਵੀ ਕੰਮ ਤੇ ਜਾਣਾ ਜਵਾਕ ਨੇ।
ਮੰਮੀ, ਨਾਲੇ ਤਾਂ ਕੰਮ ਸੌਖਾ ਹੈਗਾ, ਨਾਲੇ ਪੈਸੇ ਵਧੀਆ ਦਿੰਦੇ ਨੇ।
ਅੱਛਾ।
ਅੱਛਾ, ਚੱਲ ਸ਼ੁ- ਸ਼ੁਕਰ ਹੈ ਪੁੱਤ, ਕੰਮ ਧੰਦਾ ਵਧੀਆ ਕਰੀ ਤੇ ਨਸ਼ੇ ਪੱਤੇ ਤੋਂ ਦੂਰ ਰਹੀਂ ਪੁੱਤ, ਆਪਦਾ ਧਿਆਨ ਰੱਖੀ, ਰੋਟੀ ਰੂਟੀ ਖਾ ਲਿਆ ਕਰ ਟਾਈਮ ਤੇ, ਚੰਗਾ?
ਨਾ ਨਾ, ਕੋਈ ਨਹੀਂ। ਚੱਲ ਮੰਮੀ, ਮੈਂ ਫਿਰ ਹੁਣ ਸੌਣਾ ਗਾ।
ਹਾਂ, ਤੂੰ ਹੁਣ ਰੈਸਟ ਕਰ ਲੈ, ਸੌਂ ਜਾ।
ਆਂਟੀ, ਆਂਟੀ, ਕਰੀਓ ਆਂਟੀ।
ਕੌਣ ਹੈ ਪੁੱਤ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਆ ਗਿਆ ਹੈ, ਗੋਗੀ ਨਹੀਂ ਆਇਆ?
ਨਾ ਆਂਟੀ, ਗੋਗੀ ਨਹੀਂ ਆਇਆ।
ਫਿਰ ਪੁੱਤ ਤੂੰ ਕਿਵੇਂ ਆ ਗਿਆ, ਉਹ ਕਿਉਂ ਨਹੀਂ ਆਇਆ?
ਆਂਟੀ, ਮੇਰੀ ਤਾਂ ਮੰਮੀ ਬਾਹਲੀ ਬਿਮਾਰ ਹੋ ਗਈ ਸੀ, ਮੈਨੂੰ ਤਾਂ ਤਾਂ ਘਰੇ ਆਉਣਾ ਪੈ ਗਿਆ, ਘਰੇ ਕੋਈ ਸਾਂਭਣ ਵਾਲਾ ਹੈ ਨਹੀਂ ਸੀਗਾ ਫਿਰ।
ਅੱਛਾ।
ਆ ਗੋਗੀ ਨੇ ਪੈਸੇ ਭੇਜੇ ਸੀ ਜੀ।
ਅੱਛਾ, ਲੈ ਪੁੱਤ ਬਹਿ ਜਾ, ਮੈਂ ਥੋੜੀ ਚਾਹ ਬਣਾ ਕੇ ਲਿਆਉਣੀ ਹੈਗੀ।
ਨਾ ਨਾ ਆਂਟੀ, ਮੈਂ ਚੱਲਦਾ, ਮੈਨੂੰ ਕੰਮ ਆ ਗਿਆ, ਮੈਨੂੰ ਕਾਹਲੀ ਹੈ ਥੋੜੀ ਜਿਹੀ।
ਪੀ ਲੈਂਦਾ ਪੁੱਤ ਥੋੜੀ ਜਿਹੀ।
ਨਾ ਨਾ, ਬਸ ਆਂਟੀ, ਧੰਨਵਾਦ।
ਵੇ ਮੁੰਡੇ ਖੜੀ, ਤੂੰ ਉਹੀ ਨਹੀਂ ਕਿਹੜਾ ਗੋਗੀ ਨਾਲ ਗਿਆ ਸੀ ਬਾਹਰ?
ਹਾਂਜੀ ਆਂਟੀ, ਉਹੀ ਆ ਮੈਂ।
ਤੂੰ ਆ ਗਿਆ, ਫਿਰ ਗੋਗੀ ਵੀ ਆ ਗਿਆ?
ਨਾ ਨਾ ਆਂਟੀ, ਗੋਗੀ ਨਹੀਂ ਆਇਆ, ਮੈਂ ਹੀ ਆਇਆ ਗਾ। ਉਹ ਤਾਂ ਉਹਨੇ ਪੈਸੇ ਫੜਾਏ ਸੀ ਗੋਗੀ ਨੇ, ਉਹ ਫੜਾਉਣ ਆਇਆ ਸੀ ਮੈਂ ਘਰੇ ਇਹਨਾਂ ਦੇ।
ਅੱਛਾ, ਗੋਗੀ ਪੈਸੇ ਵੀ ਭੇਜਣ ਲੱਗ ਗਿਆ?
ਹਾਂਜੀ, ਤਿੰਨ ਲੱਖ ਰੁਪਇਆ ਭੇਜਿਆ ਸੀ।
ਤਿੰਨ ਲੱਖ?
ਚਲੋ ਠੀਕ ਆ ਆਂਟੀ, ਫਿਰ ਮੈਂ ਜਾਂਦਾ।
ਚੰਗਾ ਪੁੱਤ। ਇਹੋ ਜਿਹਾ ਕੀ ਕੰਮ ਹੈਗਾ ਕਿਹੜਾ ਪੈਸੇ ਵੀ ਭੇਜਣ ਲੱਗ ਗਿਆ? ਆ ਇੱਕ ਮੇਰਾ ਪੁੱਤ ਹੈਗਾ ਨਿਕੰਮਾ, ਕੋਈ ਨਹੀਂ ਕੰਮ ਕਰਦਾ।
ਕੁੜੇ ਛਿੰਦਰੇ।
ਹਾਂ ਬੇਬੇ।
ਕੁੜੇ ਆਇਆ ਨਹੀਂ ਗੋਗੀ ਦਾ ਫੋਨ?
ਨਾ ਬੇਬੇ, ਆਇਆ ਨਹੀਂ ਹੈਗਾ, ਚਾਰ ਮਹੀਨੇ ਹੋ ਗਏ। ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਹੈ, ਪਤਾ ਨਹੀਂ ਕਿੱਥੇ ਹੋਊਗਾ ਮੇਰਾ ਪੁੱਤ।
ਕੁੜੇ ਛਿੰਦਰੇ, ਮੇਰਾ ਸਰੀਰ ਜਿਹਾ ਘਟਦਾ ਜਾਂਦਾ ਹੈਗਾ, ਜੇ ਕੁਛ ਹੋ ਗਿਆ ਮੈਨੂੰ, ਤੂੰ ਆਪਦੇ ਭਾਈ ਕੋਲੇ ਵਗ ਜੀ।
ਬੇਬੇ, ਤੂੰ ਇੰਨੀਆਂ ਜਿਹੀਆਂ ਗੱਲਾਂ ਨਾ ਕਰ, ਮੈਂ ਤਾਂ ਤੇਰੇ ਸਹਾਰੇ ਦਿਨ ਕੱਟਦੀ ਆਂਗੀ।
ਕੁੜੇ ਨਹੀਂ ਵੀਰ, ਮੈਨੂੰ ਆਪ ਨੂੰ ਪਤਾ ਲੱਗੀ ਨਾ ਮੇਰਾ ਸਰੀਰ ਘਟੀ ਜਾਂਦਾ ਹੈ।
ਮੈਂ ਤੈਨੂੰ ਐਂ ਕਹਿੰਦੀ ਆ ਵੀ ਜੇ ਤਾਂ ਤੇਰੀਆਂ ਲੱਤਾਂ ਬਾਹਾਂ ਦੁਖਦੇ ਨੇ, ਉਹ ਮੈਂ ਘੁੱਟਦਾ ਨਹੀਂ ਆ। ਨਹੀਂ ਆਪਾਂ ਐਂ ਕਰਦੇ ਆ, ਕਿਸੇ ਚੰਗੇ ਡਾਕਟਰ ਕੋਲੇ ਮਾਨਸਾ ਵਗ ਚੱਲਦੇ ਆ।
ਦੇਖਦੀ ਹਾਂ, ਜੇ ਮੇਰਾ ਸਰੀਰ ਲੋਟ ਹੋ ਗਿਆ ਹੋ ਗਿਆ, ਨਹੀਂ ਦੇਖਦੀ ਹਾਂ ਸਰੀਰ ਨਾਲ ਕੀ ਬਣਦਾ ਹੈਗਾ। ਮੈਂ ਪੈ ਜਾ, ਜੇ ਤਾਂ ਪੈ ਕੇ ਲੋਟ ਹੋ ਗਿਆ ਤਾਂ ਤਾਂ ਠੀਕ ਹੈ, ਨਹੀਂ ਫਿਰ ਵਗ ਚੱਲਾਂਗੇ।
ਫਿਰ ਐਂ ਕਰ ਬੇਬੇ, ਮੈਂ ਰੋਟੀ ਬਣਾ ਲੈਨੀ ਆ, ਹੈ ਇੰਨੇ ਕੰਮ ਕਰ ਲੈਨੀ ਆ ਰਸੋਈ ਦਾ, ਤੂੰ ਨਾ ਜੇ ਕੋਈ ਤਕਲੀਫ ਜ਼ਿਆਦੇ ਹੋਈ ਮੈਨੂੰ ਬਾਜ ਮਾਰਦੀ ਮਾੜੀ ਜੀ, ਚੰਗਾ?
ਹਾਂ। ਚੰਗਾ ਚੰਗਾ।
ਬੇਬੇ ਤਾਂ ਕਹੀ ਜਾਂਦੀ ਐ ਵੀ ਆਪਦੇ ਭਰਾ ਕੋਲੇ ਵਗ ਜਾ, ਮਾਂ ਪਿਓ ਤੋਂ ਬਿਨਾਂ ਕੌਣ ਸਿਆਣਦਾ? ਭਾਈ ਭਰਜਾਈ ਵੀ ਨੱਕ ਬੁੱਲ ਕੱਢਣ ਲੱਗ ਜਾਂਦੇ ਨੇ, ਆਪਦਾ ਘਰ ਹੀ ਠੀਕ ਹੁੰਦਾ ਹੈ।
ਬੇਬੇ, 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 ਚਾਹ ਪੀ ਲੈ ਬੇਬੇ। ਹਾਏ ਹਾਏ, ਕੀ ਹੋ ਗਿਆ ਬੇਬੇ ਨੂੰ? ਹਾਏ ਹਾਏ, ਨੀ ਬੇਬੇ, ਮੈਨੂੰ ਕੱਲੀ ਨੂੰ ਛੱਡ ਗਈ ਨੀ ਤੂੰ ਕਿਹਦੇ ਸਹਾਰੇ ਛੱਡ ਗਈ ਬੇਬੇ?
ਕੀ ਹੋ ਗਿਆ ਭੈਣੇ? ਕੀ ਹੋ ਗਿਆ ਬੇਬੇ ਨੂੰ?
ਹਾਏ ਹਾਏ, ਬੋਲਦੀ ਨਹੀਂ, ਪਤਾ ਨਹੀਂ ਕੀ ਹੋ ਗਿਆ।
ਬੇਬੇ, ਬੇਬੇ ਤਾਂ ਪਤਾ ਨਹੀਂ ਕੀ ਹੋ ਗਿਆ।
ਹਾਏ। ਰਾਤ ਆਪਣੇ ਚੰਗੀ ਭਲੀ ਰੋਟੀ ਰੂਟੀ ਖਾ ਕੇ ਪਈ ਸੀ, ਗੋਗੀ ਨੂੰ ਯਾਦ ਕਰੀ ਜਾਂਦੀ ਸੀ। ਤੜਕੇ ਜਦੋਂ ਮੈਂ ਚਾਹ ਲੈ ਕੇ ਆਈ ਤਾਂ ਉੱਠ ਕੇ ਨਹੀਂ ਆਈ। ਮੈਨੂੰ ਕੱਲੀ ਨੂੰ ਛੱਡ ਗਈ, ਮੈਂ ਕਿੱਥੇ ਜਾਊਂਗੀ? ਹਾਏ ਰੱਬਾ, ਮੈਂ ਕੱਲੀ ਰਹਿ ਗਈ।
ਬਸ ਭੈਣੇ, ਬਸ ਬਸ। ਗੁਰੀਪਤ, ਐਂ ਕਰ, ਰਿਸ਼ਤੇਦਾਰਾਂ ਨੂੰ ਫੋਨ ਕਰ, ਤੇਰੇ ਭੂਆ ਵਰਗੀਆਂ ਨੂੰ, ਆ ਜਾਣਗੇ।
ਕਰ ਦਵਾਂ।
ਚੁੱਪ ਕਰ ਭੈਣੇ, ਚੁੱਪ ਕਰ। ਹੋਰ ਸ਼ੰਤਰ ਭੈਣੇ, ਠੀਕ ਆ ਹੁਣ?
ਠੀਕ ਹੈ ਭੈਣੇ।
ਹੋਰ ਗੋਗੀ ਦਾ ਫੋਨ ਫਾਨ ਆ ਗਿਆ?
ਆਇਆ ਨਹੀਂ ਹੈਗਾ ਭੈਣੇ ਫੋਨ ਤਾਂ, ਸਾਲ ਹੋ ਗਿਆ ਭੈਣੇ, ਫੋਨ ਹੀ ਨਹੀਂ ਆਇਆ ਹੈਗਾ। ਪਤਾ ਨਹੀਂ ਕਿਹੜੇ ਹਾਲ 'ਚ ਹੋਊ ਮੇਰਾ ਪੁੱਤ।
ਚੁੱਪ ਕਰ ਭੈਣੇ, ਚੁੱਪ। ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀਗਾ ਵੀ ਬਾਹਰ ਜਾ ਕੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਆ, ਕੀ ਪਤਾਗਾ ਉੱਥੇ ਕਿਤੇ ਫਸ ਫੁਸ ਗਿਆ। ਭੈਣੇ, ਮੈਂ ਤਾਂ ਐਂ ਸੁਣਿਆਗਾ ਵੀ ਉੱਥੇ ਤਾਂ ਜੇਲ੍ਹ ਵੀ ਉਹਦੀ ਕਰ ਦਿੰਦੇ ਆ, ਨਾਲੇ ਕਿਹੜਾ ਹੁੰਦਾ ਕਾਗਜ਼ ਪੱਤਰ ਸਾਰਾ ਉਹ ਖੋਹ ਲੈਂਦੇ ਆ।
ਨਾ ਭੈਣੇ, ਇਹੋ ਜਿਹੇ ਬੋਲ ਨਾ ਕਰ। ਆਊਗਾ ਮੇਰਾ ਪੁੱਤ, ਆਊਗਾ, ਜ਼ਰੂਰ ਆਊਗਾ। ਉਹਨੂੰ ਪਤਾ ਹੈਗਾ ਭੈਣੇ ਵੀ ਉਹਦੀ ਮਾਂ ਕੱਲੀ ਹੈ। ਆਊਗਾ ਮੇਰਾ ਪੁੱਤ, ਜ਼ਰੂਰ ਆਊ।
ਨਹੀਂ ਡਿੱਕੀ ਚੱਲ ਭੈਣੇ, ਪਹਿਲਾਂ ਤਾਂ ਡਿੱਗਦੀ ਡਿੱਗਦੀ ਬੇਬੇ ਮਰ ਗਈ, ਹੁਣ ਡਿੱਗਦੀ ਡਿੱਗਦੀ ਤੂੰ ਮਰ ਜਾਏਂਗੀ। ਘਰੋਂ ਗਏ ਕਿਤੇ ਪੁੱਤ ਵਾਪਸ ਆਏ ਨਹੀਂ।
ਆਊਗਾ। ਗੋਗੀ, ਗੋਗੀ, ਆ ਜਾ ਪੁੱਤ, ਆ ਜਾ, ਤੇਰੀ ਮਾਂ ਕੱਲੀ ਐ, ਮੇਰਾ ਨੀ ਤੇਰੇ ਬਿਨਾਂ ਜੀ ਲੱਗਦਾ, ਆ ਜਾ। ਆਊਗਾ, ਆਊਗਾ ਮੇਰਾ ਪੁੱਤ ਤਾਂ ਆਊਗਾ, ਜ਼ਰੂਰ ਆਊਗਾ, ਆਊਗਾ। ਮੈਨੂੰ ਲੱਗਦਾ ਇੱਧਰੋਂ ਆਊਗਾ, ਆਊਗਾ ਮੇਰਾ ਪੁੱਤ ਆਊਗਾ। ਮੈਂ ਨਾ ਅੱਡੇ ਤੇ ਦੇਖ ਕੇ ਆਉਂਦੀ ਹਾਂ, ਮੈਨੂੰ ਲੱਗਦਾ ਅੱਡੇ ਤੇ ਆ ਗਿਆ ਹੋਊਗਾ, ਉੱਥੇ ਆ ਗਿਆ, ਮੈਂ ਉੱਥੇ ਦੇਖ ਕੇ ਆਉਂਦੀ ਹਾਂ। ਜ਼ਰੂਰ ਆ ਗਿਆ ਮੇਰਾ ਪੁੱਤ, ਉੱਥੇ ਆ ਗਿਆ ਜ਼ਰੂਰ। ਜਾ, ਮੈਂ ਉੱਥੇ ਜਾਂਦੀ ਹਾਂ, ਉੱਥੇ ਜਾਂਦੀ ਹਾਂ ਮੈਂ। ਆਊਗਾ, ਆਊਗਾ ਮੇਰਾ ਪੁੱਤ, ਐ ਕਿਵੇਂ ਨਹੀਂ ਆਊਗਾ ਮੇਰਾ ਪੁੱਤ?
ਇਹ ਤਾਈ ਕਿੱਧਰ ਜਾਂਦੀ ਹੈ?
ਆਊਗਾ। ਮੈਂ ਅੱਡੇ ਤੇ ਦੇਖ ਕੇ ਆਉਂਦੀ ਹਾਂ ਭਲਾ।
ਕਿੱਧਰੇ ਨੇ ਤਾਈ?
ਨਹੀਂ, ਅੱਡੇ ਤੇ ਆ ਗਿਆ ਮੇਰਾ ਪੁੱਤ, ਉਹਨੂੰ ਦੇਖਣ ਜਾਂਦੀ ਹਾਂ ਮੈਂ, ਉੱਥੇ ਜਾਂਦੀ ਹਾਂ।
ਖੜ ਜਾ, ਖੜ ਜਾ ਤਾਈ।
ਨਹੀਂ, ਮੇਰਾ ਪੁੱਤ ਆ ਗਿਆ ਉੱਥੇ, ਮੇਰਾ ਪੁੱਤ ਆਊਗਾ, ਜ਼ਰੂਰ ਆਊਗਾ ਮੇਰਾ ਪੁੱਤ, ਮੈਨੂੰ ਆਊਗਾ।
ਮੈਨੂੰ ਤਾਂ ਲੱਗਦਾ ਤਾਈ ਪਾਗਲ ਹੋ ਗਈ ਯਾਰ। ਹਾਂ, ਕੋਈ ਨਹੀਂ ਤਾਈ, ਜਦੋਂ ਆ ਗਿਆ ਗੋਗੀ ਉਹ ਘਰੀ ਆਊਗਾ। ਆਜ ਆਪਾਂ ਘਰੇ ਚੱਲਦੇ ਆਂ।
ਹੈਂ। ਨਹੀਂ, ਮੈਂ ਅੱਡੇ ਤੇ ਦੇਖ ਕੇ ਆਉਂਦੀ ਸੀ।
ਨਹੀਂ ਨਹੀਂ, ਘਰੀ ਆਊਗਾ ਉਹ।
ਹੈਂ।
ਆਊਗਾ ਆਊਗਾ।
ਹਾਂ ਹਾਂ, ਕੋਈ ਨਹੀਂ ਤਾਈ, ਘਰੀ ਆਊਗਾ ਬਾਈ, ਘਰੀ ਆਊਗਾ।
ਨਹੀਂ, ਮੈਂ ਦੇਖ ਆਉਂਦੀ, ਆਊਗਾ ਉਹ।
ਨਾ ਮੈਂ ਫੋਨ ਕਰਕੇ ਪੁੱਛ ਲੂ ਉਹਨੂੰ, ਜੇ ਮੈਂ ਚੜਾ ਲਿਆਉਂ, ਕੋਈ ਨਹੀਂ ਮੋਟਰਸਾਈਕਲ ਤੇ। ਆਪਾਂ ਘਰੇ ਚੱਲਦੇ ਹਾਂ ਇੱਕ ਵਾਰੀ।
ਆ ਗਿਆ ਮੈਨੂੰ ਲੱਗਦਾ ਉੱਥੇ ਉਹ।
ਨਾ ਮੈਂ ਦੇਖ ਆਉਣਾ, ਕੋਈ ਨਹੀਂ, ਘਰੇ ਤਾਂ ਚੱਲੀਏ ਆਪਾਂ।
ਹਾਂ, ਆਊਗਾ ਜੋ ਆਊਗਾ, ਮੈਨੂੰ ਲੱਗਦਾ ਆਊਗਾ, ਆਊਗਾ, ਆਊਗਾ,
ਹਾਂ ਹਾਂ ਹਾਂ, ਆਊਗਾ ਬਾਈ, ਕੋਈ ਨੀ।
ਸੱਚੀ ਪੁੱਤ, ਤੇਰੀ ਤਾਈ ਸੱਚੀ ਪਾਗਲ ਹੋ ਗਈ?
ਹੋਰ ਅੰਮੀ, ਮੈਂ ਜਦੋਂ ਉੱਥੋਂ ਦੁਕਾਨ ਤੋਂ ਆਉਂਦਾ ਸੀ ਨਾ ਕੱਲ, ਇਹ ਤਾਂ ਇੱਕ ਹੀ ਰੱਟ ਲਾਈ ਰੱਖੀ ਵੀ ਗੋਗੀ ਆਊ, ਗੋਗੀ ਆਊ।
ਹਾਂ,
ਇਹ ਤਾਂ ਅੱਡੇ ਤੇ ਜਾਂਦੀ ਸੀ ਉਹਨੂੰ ਲੈਣ, ਮੈਂ ਮੋੜ ਕੇ ਲਿਆਂਦੀ ਐ ਇੱਥੋਂ ਰਾਹ ਚੋਂ।
ਅੱਛਾ, ਚੱਲ ਆ ਜਾ, ਆਪਾਂ ਅੰਦਰ ਜਾ ਕੇ ਦੇਖੀਏ।
ਆਹੋ।
ਆਊਗਾ, ਆਊਗਾ ਮੇਰਾ ਪੁੱਤ ਆਊਗਾ, ਮੈਨੂੰ ਲੱਗਦਾ ਆਊਗਾ, ਆਊਗਾ। ਹੁਣ ਤਾਂ ਹੁਣ ਤਾਂ ਆਊਗਾ ਉਹ, ਆਊਗਾ ਮੈਨੂੰ ਲੱਗਦਾ ਆਊਗਾ ਉਹ ਤਾਂ।
ਇਹ ਤਾਂ ਸੱਚੀ ਪਾਗਲ ਹੋ ਗਈ। ਤੂੰ ਐਂ ਕਰ ਪੁੱਤ, ਕਾਗਜ਼ ਪੱਤਰ ਤਿਆਰ ਕਰ, ਐਡਾ ਘਰ ਬਾਗ ਦਾ, ਇੱਕ ਕਿੱਲਾ ਵਾਹਣ ਦਾ, ਆਪਾਂ ਇਹਦਾ ਗੁੱਠਾ ਲਵਾ ਲਾਂਗੇ, ਕਹਿ ਦਾਂਗੇ ਤੈਨੂੰ ਬਾਹਰ ਗੋਗੇ ਕੋਲੇ ਭੇਜਾਂਗੇ।
ਠੀਕ ਆ ਅੰਮੀ, ਫਿਰ ਮੈਂ ਹੁਣੀ ਸਾਰਾ ਕੁਝ ਕਰਵਾਉਣਾ।
ਹਾਂ, ਤੂੰ ਜਾ।
ਨਾਲੇ ਇਹਨੇ ਤਾਂ ਮਰ ਤਾਂ ਜਾਣਾ ਇਹਨੇ, ਪਾਗਲ ਤਾਂ ਹੋ ਰਹੀ ਆ।
ਉਹੀ ਤਾਂ ਹੈ, ਪਾਗਲ ਤਾਂ ਹੋ ਰਹੀ ਹੈ, ਤੇ ਮਰ ਗਈ ਫੇਰ ਵੀ ਤੂੰ ਜਾਊਗਾ ਕਿਸ ਪਾਸੇ? ਚੱਲ ਆਪਾਂ ਆਪ ਲਵਾ।
ਹਾਂ ਚੱਲ ਮੈਂ ਕਰਦਾ।
ਠੀਕ ਆ, ਮੈਂ ਦੇਖਦੀ ਹਾਂ। ਠੀਕ ਆ ਭੈਣੇ ਸਿੰਦਰੇ, ਠੀਕ ਆ?
ਗੋਗੀ ਆਊਗਾ ਹਨਾ, ਗੋਗੀ ਆਊਗਾ ਹਨਾ, ਗੋਗੀ ਬੱਸ ਤੇ ਆਊਗਾ ਹਨਾ।
ਹਾਂ, ਗੋਗੀ ਆਊਗਾ। ਹਾਂ ਹਾਂ, ਪਾਣੀ ਲਿਆ ਕੇ ਦੇਵਾਂ ਤੈਨੂੰ?
ਹਾਂ, ਉੱਥੇ ਆਊ ਅੱਡੇ ਤੇ ਹਨਾ, ਆਊਗਾ ਗੋਗੀ, ਆਊ, ਆਊਗਾ ਗੋਗੀ।
ਮੈਂ ਪਾਣੀ ਲਿਆ ਕੇ ਦਿੰਨੀ ਆ।
ਹਾਂ ਆਊ ਮੇਰਾ ਪੁੱਤ ਆਊ, ਆਊਗਾ, ਆਊਗਾ।
ਇਹ ਤਾਂ ਸੱਚੀ ਪਾਗਲ ਹੋ ਰਹੀ ਹੈ।
ਗੱਲ ਸੁਣ ਲੈ ਮੇਰੀ ਅੰਮੀ, ਜਿਵੇਂ ਤੈਨੂੰ ਘਰੇ ਸਮਝਾ ਕੇ ਲਿਆਇਆ ਸਾਰਾ ਕੁਝ ਉਵੇਂ ਹੀ ਕਹੀ, ਠੀਕ ਹੈ?
ਹਾਂ, ਠੀਕ ਹੈ, ਠੀਕ ਠੀਕ ਹੈ ਪੁੱਤ।
ਮੇਰੀ ਹਾਂ ਚ ਹਿਲਾਮ ਲਿਆਉਣੀ ਆ ਬਸ ਤੂੰ ਉੱਥੇ। ਸਾਈਨ ਸੂਨ ਤਾਂ ਮੈਂ ਆਪੇ ਕਰਾ ਲੂੰਗਾ, ਮੂੰਹ ਤੇ ਮੂਹਰੇ ਹੱਥ ਰੱਖ ਲੂੰਗਾ, ਬਸ ਉਹਨੂੰ ਕਹਿ ਇੱਥੇ ਸਾਈਨ ਕਰ ਦੇ।
ਹਾਂ,
ਪਾਗਲ ਤਾਂ ਹੋ ਰਹੀ ਆ, ਉਹਨੂੰ ਕਿਹੜਾ ਪਤਾ ਲੱਗੂ ਵੀ ਕੀ ਲਿਖਿਆ।
ਇਹ ਤਾਂ ਹੈ, ਠੀਕ ਹੈ ਪੁੱਤ।
ਗੋਗੀ ਆਇਆ ਕਰੇ ਪੁੱਤ, ਆਇਆ ਕਰੇ ਤੂੰ, ਆਇਆ।
ਛਿੰਦਰ ਭੈਣੇ, ਸਿਆਣੀ ਬਣ, ਦੇਖ ਤੇਰਾ ਨਾ ਮੈਥੋਂ ਪੂਰਾ ਨੀ ਦੁੱਖ ਦੇਖਿਆ ਜਾਂਦਾ ਹੈਗਾ, ਮੈਥੋਂ ਤੂੰ ਝੱਲੀ ਨਹੀਂ ਜਾਂਦੀ ਗੀ। ਅਸੀਂ ਨਾ ਤੇਰੇ ਕਾਗਜ਼ ਤਿਆਰ ਕੀਤੇ ਨੇਗੇ ਭੈਣੇ, ਦੇ ਨਾ ਗੋਗੀ ਨਹੀਂ ਆਉਂਦਾ, ਤੈਨੂੰ ਗੋਗੀ ਕੋਲੇ ਬਾਹਰੇ ਭੇਜ ਦਣੇਗੇ। ਕਾਗਜ਼ ਪੱਤਰ ਤਿਆਰ ਕਰ ਲਈ, ਉਹ ਤੇ ਨਾ ਗੁਰੀ ਸਾਈਨ ਕਰਾ ਪੁੱਤ।
ਹਾਂ ਮੈਂ ਜਾਊਂਗੀ, ਜਾਊਂਗੀ ਮੇਰੇ ਪੁੱਤ ਕੋਲ, ਮੈਂ ਮੈਂ ਉਹਨੂੰ ਉਰੇ ਲੈ ਕੇ ਆਊਂਗੀ, ਫਿਰ ਉਹ ਉਰੇ ਰਹਿ ਜਾ ਕਰੂਗਾ।
ਲੈ ਤਾਈ, ਇੱਥੇ ਸਾਈਨ ਕਰ ਦੇ, ਇੱਥੇ ਕਰ ਦੇ ਸਾਈਨ।
ਹੈਂ।
ਇਹ ਤੇਰੇ ਕਾਗਜ਼ ਪੱਤਰ ਨੇ ਤਿਆਰ ਕਰ।
ਇੱਕ ਮਿੰਟ, ਇੱਥੇ ਕਰ ਦੇ। ਹਾਂ, ਹੁਣ ਆਪਾਂ ਤੇਰੇ ਕਾਗਜ਼ ਪੱਤਰ ਤਿਆਰ ਕਰਤੇ ਤੇ ਤੈਨੂੰ ਗੋਗੀ ਕੋਲੇ ਭੇਜ ਦਾਂਗੇ।
ਹੂੰ ਹੂੰ ਫਿਰ ਮੈਂ ਗੋਗੀ ਕੋਲ ਵਗ ਜੂੰਗੀ।
ਹਾਂ ਹਾਂ ਹਾਂ, ਗੋਗੀ ਕੋਲੇ ਵਗ ਜੀ।
ਚੰਗਾ, ਫਿਰ ਮੈਂ ਗੋਗੀ ਕੋਲ ਵਗ।
ਤੂੰ ਭੈਣੇ ਆਰਾਮ ਕਰ, ਮੈਂ ਕਰਿਆ ਕਰੂੰ ਸਾਰਾ ਕੰਮ, ਤੂੰ ਭਈ ਅੰਦਰ ਪਸ਼ੂਆਂ ਦਾ ਦੇਖ, ਤੂੰ ਪੈ ਜਾ, ਆਰਾਮ ਕਰ ਲਾ, ਕਮੇ ਭਾਂਡਾ ਠੀਕਰ ਦੇਖਣ ਦੇ ਆਏਗਾ, ਪੈ ਜਾ।
ਦੇਖਦਾ ਚੱਲ ਮੰਮੀ।
ਗੋਗੀ ਆ ਗਿਆ, ਉਹ ਆ ਗਿਆ ਗੋਗੀ, ਗੋਗੀ ਆ ਗਿਆ, ਆ ਗਿਆ ਗੋਗੀ, ਆਉਂਦਾ ਆਉਂਦਾ ਗੋਗੀ, ਆਉਂਦਾ ਆਉਂਦਾ ਗੋਗੀ।
ਕੀ ਰੌਲਾ ਪਾ ਰੱਖਿਆ ਇਹਨੇ, ਦਿਮਾਗ ਖਾ ਲਿਆ ਇਹਨੇ ਤਾਂ ਮੇਰਾ। ਗੁਰੀ, ਔਰ ਦੇਖ ਲੈ, ਤੇਰੀ ਤਾਈ ਨੇ ਦਿਮਾਗ ਖਾ ਰੱਖਿਆ ਗਾ, ਨਾ ਤਾਂ ਦਿਨੇ ਟਿਕਦੀ ਆ, ਨਾ ਰਾਤ ਨੂੰ ਟਿਕਦੀ ਹੈਗੀ। ਮੈਂ ਤਾਂ ਐਸਾ ਜੀ ਕਰਦਾ ਵੀ ਇਹਦੇ ਸਿਰ 'ਚ ਮਾਰਾਂ ਕੁਛ ਚੱਕ ਕੇ।
ਉਹ ਮੈਂ ਤੈਨੂੰ ਪੰਜਾਹ ਵਾਰੀ ਤਾਂ ਸਮਝਾਇਆ, ਇਹਨੂੰ ਨੀਂਦ ਦੀ ਗੋਲੀ ਦੇ ਦਿਆ ਕਰ, ਪਈ ਰਿਹਾ ਕਰੂਗੀ ਇਹ।
ਗੋਲੀ ਨਾਲ ਵੀ ਨਹੀਂ ਸੌਂਦੀ ਉਹ। ਮੈਂ ਤਾਂ ਐਂ ਕਹਿੰਦੀ ਹੈਗੀ, ਕਾਮਲੀ ਤਾਂ ਹੋਈ ਪਈ ਐ, ਇਹਨੂੰ ਘਰੋਂ ਕੱਢ ਦਨੇ ਆ, ਆਪੇ ਕਸ ਥੱਲੇ ਆ ਕੇ ਮਰ ਜੂਗੀ।
ਆਹ ਗੱਲ ਸਹੀ ਆ ਅੰਮੀ ਤੇਰੀ। ਆਇਆ ਫਿਰ ਹੁਣੀ ਚੱਲਦੇ ਆ, ਹੁਣੀ ਕੰਮ ਨਿਬੇੜ ਦਈਏ।
ਚੱਲ ਮੈਂ ਵੀ ਤੇਰੇ ਨਾਲ, ਚੱਲ ਤੇਰੇ ਨਾਲ ਹੀ ਚੱਲਦੀ ਆ।
ਆਇਆ ਤਾਈ ਬਾਰੇ, ਗੋਗੀ ਆ ਰਿਹਾ, ਖੜੀ ਹੋ।
ਗੋਗੀ ਆ ਗਿਆ, ਆ ਗਿਆ ਗੋਗੀ,
ਹਾਂ ਹਾਂ ਆ ਜਾ।
ਚੱਲ ਚੱਲ ਸਿੰਦਰੇ, ਛੇਤੀ ਕਰ, ਗੋਗੀ ਆ ਗਿਆ।
ਚੱਲ ਚੱਲ, ਉਹ ਸੇ ਬਾਹਰ ਗਿਆ ਰਿਹਾ।
ਗੋਗੀ,
ਹਾਂ ਹਾਂ ਛੇਤੀ ਆ ਜਾ। ਕੋਈ ਗੋਗੀ ਗਾਗੀ ਨਹੀਂ ਆਇਆ।
ਗੋਗੀ ਆ ਗਿਆ, ਆ ਗਿਆ
ਨਿਕਲ ਘਰੋਂ, ਸਿਰ ਖਾ ਰੱਖਿਆ।
ਤੁਹਾਡੀ ਇੰਨੀ ਹਿੰਮਤ ਆ, ਤੁਸੀਂ ਮੇਰੀ ਮਾਂ ਨੂੰ ਧੱਕੇ ਮਾਰਦੇ ਹੋ? ਆ ਜਾ ਮੰਮੀ ਅੰਦਰ ਬਹਿ ਜਾ ਉਰੇ। ਤੂੰ ਹੁੰਨਾ ਕੌਣ ਆ ਓਏ ਮੇਰੀ ਮਾਂ ਨੂੰ ਉਹਦੇ ਘਰੋਂ ਕੱਢਣ ਵਾਲਾ?
ਉਹ ਕਿਹੜਾ ਘਰ? ਇਹ ਘਰ ਤੇ ਜਿਹੜੀ ਤੁਹਾਡੀ ਜ਼ਮੀਨ ਆ ਉਹ ਸਾਡੇ ਨਾਮ ਆ, ਤੇਰੀ ਮਾਂ ਨੇ ਸਾਡੇ ਨਾਂ ਕਰਾਈ ਆ, ਹੁਣ ਅਸੀਂ ਮਾਲਕ ਆ ਇਸ ਘਰ ਦੇ। ਚੱਕ ਆਪਦੀ ਮਾਂ ਨੂੰ ਤੇ ਨਿਕਲ ਘਰੋਂ।
ਅੱਛਾ, ਪਰ ਮੇਰੀ ਮਾਂ ਤੁਹਾਡੇ ਨਾਂ ਕਿਵੇਂ ਕਰ ਦੂ ਘਰ ਤੇ ਜ਼ਮੀਨ? ਘਰ ਤੇ ਜ਼ਮੀਨ ਤਾਂ ਮੇਰੇ ਨਾਂ ਹੈ। ਘਰੋਂ ਮੈਂ ਨਹੀਂ, ਤੁਸੀਂ ਨਿਕਲੋ, ਨਹੀਂ ਮੈਂ ਤੁਹਾਡੇ ਤੇ ਪੁਲਿਸ ਬੁਲਾ ਕੇ ਚਾਰ ਸੌ ਵੀਹ ਦਾ ਪਰਚਾ ਕਰਾ ਦੂੰ। ਚੱਲ ਦਫਾ ਹੋ।
ਆ ਜਾ ਪੁੱਤ, ਚੱਲੀਏ ਗੁਰੀ,
ਉਹ ਨਹੀਂ ਅੰਮੀ ਛੱਡ, ਮੈਨੂੰ ਦੇਖ ਹੀ ਲੈਣ ਦੇ ਇਹਦੇ ਨਾਲ।
ਆਹ ਦੇਖ ਲੈ।
ਆ ਜਾ ਪੁੱਤ।
ਮੰਮੀ, ਮੰਮੀ, ਪਾਣੀ ਲੈ ਕੇ ਆ ਯਾਰ। ਮੰਮੀ, ਮੰਮੀ,
ਮੇਰਾ ਪੁੱਤ ਆਊਗਾ, ਗੋਗੀ ਆਊਗਾ।
ਮੰਮੀ, ਅੱਖਾਂ ਖੋਲ ਦੇਖ, ਮੈਂ ਆ ਗਿਆ।
ਹਾਂ ਹਾਂ ਆ ਗਿਆ, ਆ ਗਿਆ, ਆ ਗਿਆ ਮੇਰਾ ਪੁੱਤ।
ਹਾਂ, ਖੜੀ ਹੋ ਜਾ ਮੰਮੀ।
ਬਲਜੀਤ ਆ ਗਿਆ ਮੇਰਾ ਪੁੱਤ, ਤੂੰ ਤਾਂ ਕਹਿੰਦੀ ਆਉਂਦਾ ਨਹੀਂਗਾ। ਆ ਗਿਆ, ਆ ਗਿਆ ਮੇਰਾ ਪੁੱਤ, ਆ ਗਿਆ, ਆ ਗਿਆ,
ਬਸ ਮੰਮੀ ਮੈਂ ਆ ਗਿਆ, ਹੁਣ ਨਹੀਂ ਮੈਂ ਤੈਨੂੰ ਕਿਤੇ ਵੀ ਛੱਡ ਕੇ ਜਾਂਦਾ।
ਆ ਗਿਆ ਤੂੰ।
ਹਾਂ, ਬੇਬੇ ਤਾਂ ਬਾਗੀ ਹੁਣ, ਉਹਨੇ ਤਾਂ ਮੈਨੂੰ ਨਹੀਂ ਡਿੱਕਿਆ।
ਹਾਂ।
ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦਿੰਦਾ ਮੰਮੀ। ਚੱਲ ਆਪਾਂ ਅੰਦਰ ਚੱਲੀਏ।